ਆਵਾਜ਼ ਦੇ ਦੇ ਮੈਨੂੰ, ਕਿਉਂ ਆਵਾਜ਼ ਨਹੀਂ ਦਿੰਦਾ? ਕੱਲ ਤੂੰ ਤਰਲੇ ਲੈਣਾ, ਅੱਜ ਮੈਂ ਤਰਲੇ ਲੈਣੀ।
ਵਧਿਆ ਵਾ ਵੇਲਾ ਬੀਪੀ ਵਧਿਆ ਤੇ ਏਦਾਂ ਕਰੀ ਜਾਨੀ ਆ।
ਕੱਲ ਤੂੰ ਤਰਲੇ ਲੈਣਾ।
ਨਸ਼ੇ ਦੀ ਓਵਰਡੋਜ਼ ਦੇ ਨਾਲ ਮਾਪਿਆਂ ਦੇ ਇਕਲੌਤੇ ਪੁੱਤ ਦੀ ਜਾਨ ਚਲੀ ਗਈ ਹੈ। ਤਾਂ ਇਹ ਦੁਖਦਾਈ ਖਬਰ ਜਿਵੇਂ ਪਿੰਡ ਦੇ ਵਿੱਚ ਫੈਲੀ ਹੈ ਤਾਂ ਸਾਰੇ ਪਾਸੇ ਸੋਗ ਦੀ ਲਹਿਰ ਹੈ। ਤਾਂ ਦੱਸ ਦਈਏ ਕਿ ਮੁੰਡੇ ਦੀ ਉਮਰ ਤਕਰੀਬਨ ਸਤਾਈ ਸਾਲ ਦੱਸੀ ਜਾ ਰਹੀ ਹੈ, ਜੋ ਕਿ ਮਾਪਿਆਂ ਦਾ ਇਕਲੌਤਾ ਪੁੱਤ ਸੀ ਤੇ ਨਸ਼ੇ ਦੀ ਭੇਟ ਚੜ ਗਿਆ। ਉਧਰ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਦਰਅਸਲ ਪਰਿਵਾਰ ਦਾ ਇਹ ਕਹਿਣਾ ਹੈ ਕਿ ਇੱਥੇ ਨਸ਼ਿਆਂ ਦੇ ਟੀਕੇ ਇਸ ਕਦਰ ਮਿਲਦੇ ਨੇ ਕਿ ਆਏ ਦਿਨ ਪਿੰਡ ਦੇ ਨੌਜਵਾਨ ਇਸ ਨਸ਼ੇ ਦੀ ਭੇਟ ਚੜ ਰਹੇ ਨੇ। ਇਸ ਦੇ ਨਾਲ ਹੀ ਉਹਨਾਂ ਇਹ ਸਰਕਾਰ ਤੋਂ ਮੰਗ ਕੀਤੀ ਹੈ ਕਿ ਇੱਥੇ ਇਸ ਇਲਾਕੇ ਦੇ ਵਿੱਚ ਨਸ਼ਾ ਤਸਕਰਾਂ ਤੇ ਨਕੇਲ ਕੱਸੀ ਜਾਵੇ ਤਾਂ ਜੋ ਮਾਪਿਆਂ ਦੇ ਪੁੱਤ ਬਚਾਏ ਜਾ ਸਕਣ। ਤਾਂ ਤਸਵੀਰਾਂ ਜਿਹੜੀਆਂ ਨੇ ਤਰਨਤਾਰਨ ਤੋਂ ਨੇ, ਜਿੱਥੇ ਨਸ਼ੇ ਦੀ ਓਵਰਡੋਜ਼ ਦੇ ਨਾਲ ਮਾਪਿਆਂ ਦਾ ਇਕਲੌਤਾ ਪੁੱਤ ਜਹਾਨੋਂ ਤੁਰ ਗਿਆ ਤੇ ਧਾਹਾਂ ਮਾਰ ਰੋਂਦਾ ਇਹ ਟੱਬਰ ਨਹੀਂ ਵੇਖਿਆ ਜਾਂਦਾ।
ਇਹ ਵਿਲਕਦਾ, ਅੱਜ ਮੈਂ ਵਿਲਕਦੀ। ਕੱਲ ਇਹ ਵਿਲਕਦਾ, ਅੱਜ ਮੈਂ ਵਿਲਕਣ ਡਈ।
ਸਾਰੀ ਉਮਰ ਹੀ ਰੋਣਾ।
ਕਿਤੇ ਗੋਰੇ ਆਪਣੇ ਬੱਚੇ ਮਨਾ ਲਾ, ਮੇਰੇ ਤੋਂ ਨਹੀਂ ਉਹ ਮੰਨਣੇ। ਕਿਤੇ ਗੋਰੇ ਆਪਣੇ ਬੱਚੇ ਮਨਾ ਲਾ, ਮੇਰੇ ਤੋਂ ਨਹੀਂ ਉਹ ਮੰਨਣੇ। ਗੋਰੇ ਇਹਨਾਂ ਬੱਚਿਆਂ ਨੂੰ ਮਨਾ ਲਾ ਗੋਰੇ।
ਸਾਰੀ ਉਮਰ ਹੀ ਰੋਣਾ।
ਚਲੋ ਵਾਹਿਗੁਰੂ, ਸੱਚਾ ਸਭ ਦਾ ਭਲਾ ਕਰੇ ਵਾਹਿਗੁਰੂ।
ਵਾਲੇ ਆਉਂਦਿਆ ਤੇ ਖਾਲ ਗਏ।
ਵਾਹਿਗੁਰੂ।
ਇਹ ਵਿਲਕਦਾ ਹੀ, ਅੱਜ ਹੀ ਵਿਲਕਣ ਡਏ ਜੋ। ਇਹ ਵਿਲਕਦਾ ਹੀ, ਅੱਜ ਮੈਂ ਵਿਲਕਦੀ। ਕਿਤੇ ਗੋਰੇ ਮੰਨ ਲੈ ਵੇ,
ਘਰ ਦੇ ਆ ਜੇ।
ਕਿਤੇ ਗੋਰੇ ਮੰਨ ਲੈ ਵੇਖਦਾ, ਤੇਰਾ ਮਨ ਕਹਿੰਦਿਆਂ ਮੂੰਹ ਭਰਦਾ ਹੀ। ਗੋਰੇ ਤੇਰਾ ਮਨ ਕਹਿੰਦਿਆਂ ਮੂੰਹ ਭਰਦਾ ਹੀ, ਕਿਤੇ ਮੈਨੂੰ ਦੁੱਖਾਂ 'ਚ ਨਾ ਪਾ ਕੇ ਜਾ।
ਇਹ ਜਿਹੜੇ ਨੌਜਵਾਨ ਦੀ ਮੌਤ ਹੋਈ ਆ, ਕੀ ਲੱਗਦਾ ਤੁਹਾਡਾ?
ਇਹ ਆਪਣੇ ਪਰਿਵਾਰ ਦੇ ਵਿੱਚੋਂ ਮੇਰਾ ਭਰਾ ਹੀ ਲੱਗਦਾ ਸੀ।
ਕਿਵੇਂ ਮੌਤ ਹੋਈ ਇਹਨਾਂ ਦੀ?
ਮੌਤ ਜੀ ਦੀ ਟੀਕਾ ਲਾਉਣ ਕਰਕੇ ਹੋਈ ਆ।
ਹੂੰ।
ਟੀਕੇ ਬਹੁਤ ਜ਼ਿਆਦਾ ਵਿਕਦੇ ਆ ਜੀ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ, ਇਹਦੇ ਵੱਲ ਧਿਆਨ ਦਿੱਤਾ ਜਾਵੇ। ਤੇ ਮਹੱਲੇ ਦੇ ਵਿੱਚ ਜਿੰਨਾ ਮਹੱਲਾ ਵਾ, ਸਾਰੇ ਛੋਟੇ ਛੋਟੇ ਮੁੰਡੇ ਤਕਰੀਬਨ ਕੋਈ ਬਾਰਾਂ ਸਾਲ ਤੱਕ ਜਿਹੜੇ ਜਿਹੜੇ ਬੱਚੇ ਉਹ ਲੱਗ ਚੁੱਕੇ ਨਸ਼ੇ ਤੇ। ਹੱਥ ਜੋੜ ਕੇ ਬੇਨਤੀ ਹੈ ਵੀ ਜੇ ਇੱਕ ਮਰਿਆ ਸਾਡਾ, ਬਾਕੀ ਦੇ ਬਚ ਜਾਣ, ਬਾਕੀਆਂ ਨੂੰ ਬਚਾਇਆ ਜਾਵੇ, ਟੀਕਿਆਂ ਨੂੰ ਬੰਦ ਕੀਤਾ ਜਾਵੇ। ਇੱਥੇ ਜਿਹੜੇ ਨਸ਼ਾ ਵੇਚਣ ਵਾਲੇ ਆ, ਉਹਨਾਂ ਨੂੰ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਜੀ।
ਸਾਵਰੀ ਸਾਹਿਬ।
ਆਹ ਜਿਹੜੇ ਨੌਜਵਾਨ ਦੀ ਮੌਤ ਹੋਈ, ਤੁਹਾਡਾ ਕੀ ਲੱਗਦਾ?
ਇਹ ਮੁੰਡਾ ਮੇਰਾ ਜੀ।
ਕਿਸ ਤਰ੍ਹਾਂ ਮੌਤ ਹੋਈ ਹੈ?
ਇਹ ਟੀਕੇ ਟਾਕੇ ਲਾਉਂਦਾ ਸੀ ਜੀ, ਟੀਕੇ ਬਹੁਤ ਲਾਉਂਦਾ ਸੀ। ਉਮਰ ਸਤਾਈ ਸਾਲ।
ਵਿਆਹਿਆ ਸੀ?
ਵਿਆਹ ਇਹ ਦੋ ਬੱਚੇ ਆ ਜੀ।
ਸਰਕਾਰ ਤੇ
ਮੰਗ ਕਰਦੇ ਵੀ ਟੀਕੇ ਬੰਦ ਹੋਣ, ਨਸ਼ੇ ਬੰਦ ਹੋਣ, ਸਭ ਕੁਝ ਹੀ ਬੰਦ ਹੋ ਜੇ ਨਸ਼ੇ।
ਕਿੰਨੇ ਬੱਚੇ ਤੁਹਾਡੇ?
ਸਾਡੇ ਦੋ ਬੱਚੇ ਆ ਜੀ। ਨਾ ਮੁੰਡਾ ਇੱਕੋ ਹੀ ਆ ਮੇਰਾ ਤੇ ਆਹ ਬ- ਪੋਤਰੇ ਪੋਤਰੀਆਂ ਮੇਰੇ ਨਿੱਕੇ ਨਿੱਕੇ।
ਇਹ ਜਿਹੜਾ ਇਕੱਲਾ ਸੀ ਬੱਚਾ ਜਿਹਦਾ ਮੌਤ ਹੋ ਗਈ?
ਇਕੱਲਾ ਹੀ ਇਕੱਲਾ ਜੀ।